ਹਰਿਮੰਦਰ ਸਾਹਿਬ ਇੱਕ ਟੂਰਿਸਟ ਸਪੋਟ ਬਣ ਚੁੱਕਾ, ਜਿੱਥੇ ਆਉਂਦੇ ਨੇ ਜੋੜੇ ਵਿਆਹ ਕਰਾ ਕੇ ਸੈਲਫੀਆਂ ਲੈ ਕੇ ਚਲੇ ਜਾਂਦੇ ਨੇ। ਹਰਿਮੰਦਰ ਸਾਹਿਬ ਦੇ ਵਿੱਚ ਸੰਗਤ ਜਿਹੜੀ ਮਾਲਵੇ ਤੋਂ ਵੀ ਜਾਂਦੀ ਆ, ਦੂਰੋਂ ਦੁਰਾਡਿਓਂ ਜਾਂਦੀ ਆ, ਪਹਿਲਾਂ ਵਾਸ਼ਰੂਮ ਜਾ ਕੇ ਇਸ਼ਨਾਨ ਕਰਕੇ ਪਰਦੱਖਣਾ, ਫਿਰ ਸਰੋਵਰ 'ਚ ਟੁੱਬੀ ਲਾਉਂਦੇ। ਪਰ ਜਿਹੜੇ ਹੁਣ ਪ੍ਰਦੇਸ਼ਾਂ 'ਚ ਆਉਂਦੀਆਂ ਬੀਬੀਆਂ ਸਾੜੀਆਂ ਸਮੇਤ ਵੜ ਜਾਂਦੀਆਂ ਨੇ ਤੇ ਚੂਲੇ ਲੈ ਲੈ ਕੇ ਵਿੱਚੇ ਥੁੱਕਦੀਆਂ ਨੇ। ਕੋਈ ਉਹਨਾਂ ਨੂੰ ਦੱਸਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਕੋਈ ਆ ਕੇ ਉੱਥੇ ਨਮਾਜ਼ ਪੜ੍ਹ ਰਿਹਾ, ਕੋਈ ਉੱਥੇ ਆ ਕੇ ਯੋਗਾ ਸਿਖਾ ਰਿਹਾ। ਸਾਡਾ ਇੱਕ ਟੂਰਿਸਟ ਸਪੋਟ ਬਣ ਚੁੱਕਾ ਹੈ। ਤੋ ਅਸੀਂ ਇਹਨੂੰ ਜੇ ਬਚਾਉਣਾ, ਇੱਕ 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 ਦੇਖੋ, ਇੱਕ ਤੇ ਹੈਗਾ ਪੈਸਾ, ਇੱਕ ਜਿਹੜਾ ਪੈਸਾ ਆ ਉਹ ਪੈਸਾ ਲੱਗ ਰਿਹਾ ਸਾਡਾ ਰਾਜਨੀਤੀ ਤੇ। ਜਿਹੜਾ ਗੁਰੂ ਦਾ ਤੁਸੀਂ ਹੁਣ ਮੱਥਾ ਟੇਕਦੇ ਹੋ, ਜਿਹੜਾ ਇਹ ਗੁਰੂ ਦੀ ਗੋਲਕ ਦਾ ਪੈਸਾ ਇਹ ਲੱਗ ਰਿਹਾ ਸਾਡੀ ਰਾਜਨੀਤੀ ਤੇ। ਹੁਣ ਜਿਸ ਤਰ੍ਹਾਂ ਥੋੜੇ ਦਿਨ ਪਹਿਲਾਂ ਵੱਡੇ ਵੱਡੇ ਹੋਰਡਿੰਗ ਲੱਗੇ ਸਾਰੇ ਪੰਜਾਬ 'ਚ, ਪਿੰਡਾਂ 'ਚ, ਸ਼ਹਿਰਾਂ 'ਚ, ਅਕਾਲ ਤਖਤ ਢੱਠੇ ਦੀ ਫੋਟੋ ਆ, ਉਹਦੇ ਉੱਤੇ ਲਿਖਿਆ ਨਾ ਮਾਫੀ ਉਹ ਗੁਨਾਹ, ਵੋਟਾਂ ਅਕਾਲੀ ਦਲ ਨੂੰ ਪਾਓ, ਜਿਹੜੀ ਕਾਂਗਰਸ ਆ ਉਹ ਉਹਨੇ ਸਾਡਾ ਅਕਾਲ ਤਖਤ ਢਾਇਆ। ਤੇ ਜਿਹੜਾ ਅਪੀਲ ਕਰਨ ਵਾਲਾ ਉਹ ਪ੍ਰਬੰਧਕ ਕਮੇਟੀ ਦਾ ਪ੍ਰਧਾਨ। ਹੁਣ ਜਿਹੜੇ ਅਪੀਲ ਕਰਨ ਵਾਲਾ ਉਹਦੀ ਅਪੀਲ ਇੰਨੀ ਕੁ ਅਸਰ ਕੀਤੀ ਲੋਕਾਂ 'ਚ ਕਿ ਜਿਹਨੂੰ ਵੋਟ ਪਾਉਣ ਲਈ ਕਿਹਾ ਉਹਨਾਂ ਦੀਆਂ ਤੇ ਦਸਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਇੱਕ ਸੀਟ ਜਿੱਤੇ, ਤੇ ਜਿਨ੍ਹਾਂ ਨੂੰ ਕਿਹਾ ਨਹੀਂ ਪਾਉਣੀ ਉਹਨਾਂ ਦੇ ਅੱਠ ਸੀਟਾਂ ਜਿੱਤ ਗਈਆਂ। ਹੁਣ ਇਹ ਪ੍ਰਧਾਨ ਦੱਸੇ ਕਿ ਜਿਹੜਾ ਇਹਨਾਂ ਨੇ ਕਰੋੜਾਂ ਰੁਪਈਆ ਖਰਚ ਕਰਕੇ ਹੋਰਡਿੰਗ ਲਾਏ ਸਾਰੇ ਪੰਜਾਬ 'ਚ, ਉਹ ਗੁਰੂ ਦਾ ਪੈਸਾ ਜਿਹੜਾ ਉਹਦੇ ਲਈ ਜਵਾਬਦੇਹ ਕੌਣ ਹੈ? ਕਿ ਸਾਡੇ ਪਿੰਡਾਂ 'ਚ ਗਰੀਬੀ ਦੀ ਗੁਰਬਤ ਸਿਰ ਤੇ ਚੜ੍ਹ ਕੇ ਨੱਚਣ ਡਈ, ਕੋਈ ਬੱਚੇ ਪੜ੍ਹ ਨਹੀਂ ਰਹੇ। ਸਾਡੇ ਮਾਝੇ ਦੀ ਬੈਲਟ ਦੇ ਵਿੱਚ ਜਿੰਨੇ ਈਸਾਈ ਸਕੂਲ ਬਣ ਚੁੱਕੇ ਨੇ, ਇਹ ਹਿਸਟਰੀ ਹੈ, ਇੱਕ ਇੱਕ ਤੋਂ ਇੱਕ ਸਕੂਲ ਬਣ ਰਿਹਾ ਤੇ ਉਹ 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 ਚੈਲੰਜ ਕਰਕੇ ਉਹ ਓਪਨਲੀ ਕਹਿੰਦੇ ਨੇ, ਜਦੋਂ ਉਹਨਾਂ ਨੂੰ ਕਹੋ ਜੀ ਫੀਸ ਘੱਟ ਕਰੋ, ਉਹ ਕਹਿੰਦੇ ਅੱਧੀ ਕਰ ਦਿਆਂਗੇ, ਸਾਡੇ ਨਾਲ ਮਿਲ ਕੇ ਚੱਲੋ, ਦਸ ਪਲੱਸ ਦੋ ਤੱਕ ਪੜ੍ਹਾਵਾਂਗੇ, ਈਸਾਈ ਬਣ ਜਾਓ। ਤੇ ਸਾਡੇ ਗਰੀਬ ਬੱਚੇ ਮਜਬੂਰੀ ਨੂੰ ਬਣ ਰਹੇ ਨੇ ਤਲੀਮ ਲੈਣ ਲਈ ਕਿ ਸਾਰੀ ਜ਼ਿੰਦਗੀ ਅਸੀਂ ਟੋਕਰੀ ਨਾ ਢੋਈਏ, ਮਜ਼ਦੂਰੀ ਨਾ ਕਰੀਏ, ਕਿਤੇ ਅਫਸਰੀ ਕਰੀਏ, ਇਸ ਕਰਕੇ ਲਾਲਚ ਨੂੰ ਬਣ ਰਹੇ ਨੇ। ਇਹ ਸੱਚ ਆ। ਸਾਡੀ ਕਮੇਟੀ ਉਹਨਾਂ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੀ। ਅੱਠ ਸਾਢੇ ਅਠੱਤੀ ਜਾਂ ਸੱਤੀ ਸੈਂਤੀ ਜਾਂ ਅਠੱਤੀ ਸਕੂਲ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਕਿਸੇ ਵੀ ਸਕੂਲ ਦੇ ਵਿੱਚ ਕਿਸੇ ਬੱਚੇ ਨੂੰ ਫੀਸ ਮਾਫ ਨਹੀਂ, ਗਰੀਬ ਬੱਚੇ ਨੂੰ। ਸਕੂਲ ਬੰਦ ਹੋਣ ਦੇ ਕਿਨਾਰੇ ਪਏ ਨੇ, ਕੋਈ ਸ਼ੌਕ ਨਹੀਂ। ਅਸੀਂ ਇੰਨਾ ਪੈਸਾ ਸਾਡੇ ਕੋਲ ਪੰਦਰਾਂ ਅਰਬ ਰੁਪਏ ਦਾ ਬਜਟ ਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੀ ਤੁਸੀਂ ਕਣਕ ਲੈ ਕੇ ਜਾਂਦੇ ਹੋ, ਜਦੋਂ ਕਣਕ ਆਉਂਦੀ ਆ ਖੇਤਾਂ ਚੋਂ ਨਿਕਲਦੀ ਆ, ਹਰੇਕ ਪਰਿਵਾਰ ਦੀ ਅਰਦਾਸ ਹੁੰਦੀ, ਸੱਚੇ ਪਾਤਸ਼ਾਹ ਕੋਈ ਕੁਦਰਤੀ ਆਫਤ ਨਾ ਆਵੇ, ਮੀਂਹ ਹਨੇਰੀ ਤੋਂ ਬਚਾਅ ਹੋਵੇ, ਅਸੀਂ ਸੱਚੇ ਪਾਤਸ਼ਾਹ ਤੇਰੇ ਦਰ ਤੇ ਇੱਕ ਮਣ ਜਾਂ ਇੱਕ ਕੁਇੰਟਲ ਕਣਕ ਦੇਵਾਂਗੇ ਲੰਗਰ 'ਚ, ਜੇ ਸੋਹਣੀ ਸੋਹਣੀ ਫਸਲ ਘਰ ਆ ਜੇ।
ਉਹ ਜਦੋਂ ਫਸਲ ਘਰ ਆਉਂਦੀ ਆ, ਤੁਸੀਂ ਆਪਣੀ ਗੁਰੂ ਸਾਹਿਬ ਦਾ ਹਿੱਸਾ ਬੋਰੀ 'ਚ ਕੱਢ ਕੇ ਰੱਖ ਲੈਂਦੇ ਹੋ। ਜਦੋਂ ਪਿੰਡ 'ਚੋਂ ਟਰਾਲੀ ਜਾਵੇ, ਟਰੱਕ ਜਾਵੇ, ਬੱਸ ਜਾਵੇ, ਤੁਸੀਂ ਹਰਿਮੰਦਰ ਸਾਹਿਬ ਲੈ ਕੇ ਜਾਂਦੇ ਹੋ। ਇਹ ਜਿਹੜੀ ਕਣਕ ਤੁਸੀਂ ਦਿੰਦੇ ਹੋ ਅਪ੍ਰੈਲ ਦੇ ਮਹੀਨੇ 'ਚ, ਇਹਦੀ ਔਸ ਔਸਤ ਗਿਣਤੀ ਆ ਅੱਠ ਹਜ਼ਾਰ ਕੁਇੰਟਲ, ਜਿਹੜੀ ਪੂਰੇ ਪੰਜਾਬ 'ਚੋਂ ਹਰਿਆਣੇ 'ਚੋਂ ਆਉਂਦੀ ਹੈ ਗੁਰੂ ਘਰ 'ਚ। ਇਹਦੀ ਔਸਤ ਜਿਹੜੀ ਆ, ਜਿਹੜੀ ਹਰੇਕ ਸਾਲ ਲਿਖੀ ਜਾਂਦੀ ਹੈ, ਉਹ ਅੱਠ ਹਜ਼ਾਰ ਕੁਇੰਟਲ ਨਿਕਲਦੀ ਹੈ। ਅੱਠ ਹਜ਼ਾਰ ਕੁਇੰਟਲ ਹੀ ਨਿਕਲਦੀ ਆ ਜਿਹੜੀ ਆਪਣੇ ਫਾਰਮ ਹਾਊਸ ਨੇ ਕਮੇਟੀ ਦੇ, ਵੀਹ ਹਜ਼ਾਰ ਫਾਰਮ ਹਾਊਸ ਨੇ, ਜਿਹੜੇ ਇਹਨਾਂ ਨੇ ਇੱਕ ਇੱਕ ਰੁਪਈਆ ਲੀਜ਼ ਤੇ ਦਿੱਤੇ ਹੋਏ ਲੀਡਰਾਂ ਨੂੰ, ਉਹਨਾਂ ਨੇ ਗਾਂਹ ਬਾਗ ਲਾਏ ਹੋਏ ਨੇ। ਨਹਿਰੀ ਪਾਣੀ ਜਿਹੜੀ ਆ ਸੱਠ ਹਜ਼ਾਰ ਰੁਪਏ ਨੂੰ ਏਕੜ ਜ਼ਮੀਨ ਜਿਹੜੀ ਠੇਕਾ ਮਿਲਦਾ, ਜਿਹਦਾ ਮਿਲਦੀ ਨਹੀਂ ਗੀ ਉਹ ਨਹਿਰੀ ਪਾਣੀ ਜ਼ਮੀਨ, ਇਹਨਾਂ ਨੇ ਵੀਹ ਵੀਹ ਹਜ਼ਾਰ ਨੂੰ ਠੇਕਾ ਹੁਣ ਕੀਤਾ ਜਦੋਂ ਮੈਂ ਰੌਲਾ ਪਾਇਆ, ਨਹੀਂ ਤੇ ਛੇ ਹਜ਼ਾਰ ਨੂੰ ਠੇਕੇ ਤੇ ਚੱਲਦੀ ਰਹੀ, ਚਾਰ ਹਜ਼ਾਰ ਨੂੰ ਠੇਕੇ ਤੇ ਚੱਲਦੀ ਰਹੀ। ਇਹ ਜਿਹੜੀ ਉਹਨਾਂ ਜ਼ਮੀਨਾਂ ਚੋਂ ਜਿਹੜੀਆਂ ਆਪ ਵਾਹੁੰਦੇ ਨੇ ਫਾਰਮ ਹਾਊਸ, ਉਹਨਾਂ ਤੋਂ ਅੱਠ ਹਜ਼ਾਰ ਕੁਇੰਟਲ ਹੀ ਉੱਥੋਂ ਆਉਂਦੀ ਆ। ਇਹ ਸੋਲਾਂ ਹਜ਼ਾਰ ਕੁਇੰਟਲ ਜਿਹੜੀ ਕਣਕ ਆ, ਇਹਦੇ ਤੇ ਹੀ ਅਸੀਂ ਗਰੀਬ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ। ਪਰ ਨਾ, ਇਹ ਇੱਕੇ ਦਿਨ ਮਿੱਲਾਂ ਵਾਲਿਆਂ ਨੂੰ ਚੁਕਾਉਂਦੇ ਆ ਤੇ ਮਿੱਲਾਂ ਵਾਲਿਆਂ ਤੋਂ ਫਿਰ ਕਮਿਸ਼ਨ ਲੈ ਕੇ ਆਟਾ ਬੋਰੀਆਂ ਮੁੱਲ ਲੈ ਕੇ ਤੇ ਫਿਰ ਲੰਗਰ ਚ।